ਉਧਰੋਂ ਗੱਡੀ ਠਿੱਕੀ ਵੰਡ ਸਾਈਡ ਤੋਂ ਜਾਂ ਅੰਡੇ ਹੀ ਹੈ ਨਾ ਉਹਨਾਂ ਨੇ ਉਸ ਸਾਈਡ 'ਚ ਕਰ ਦਿੱਤੀ। ਉਹ ਆਮੋ ਸਾਹਮਣੇ ਜੋ ਲਾਈਟਾਂ ਵੱਜੀਆਂ ਇਹਨਾਂ ਨੂੰ ਬਚਾਉਣ ਦੇ ਜਦੋਂ ਉਹਨੂੰ ਬਚਾਉਣ ਲੱਗੇ ਆ ਇਹਨਾਂ ਕੋ ਗੱਡੀ ਸਿੱਧੀ ਜਿਹੜੀ ਉਹ ਮਤਲਬ ਨਹਿਰਵਾਲ ਨੂੰ ਚਲੀ ਗਈ। ਇਹ ਮੈਨੂੰ ਅਚਾਨਕ ਜਦੋਂ ਮੈਂ ਕਰਿਆ ਆ ਤੇ ਮੈਨੂੰ ਜਰਮਨ ਦਾ ਫੋਨ ਆਇਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ। ਕੱਚੇ ਪੱਕੇ ਕੀ ਨੰਬਰ ਉਹ ਜੀ ਮਨਜੀਤ ਸ਼ਰਮਾ ਇਕਰ ਨੂੰ ਹੋਇ ਤੇ ਕਿਹਨ ਲਈ ਇਹਦਾ ਐਕਸੀਡੈਂਟ ਹੋਇਆ ਆ ਰ ਆਪ ਦੇ ਦੋ ਪਟਵਾਰੀਆਂ ਦੇ ਬੜੀ ਮੰਗਵਾਗੀ ਘਟਨਾ ਹੋਈ ਹੈ ਜੀ ਸੁਣ ਕੇ ਸਾਡੇ ਜਦ ਤੱਕ ਯਕੀਨ ਨਹੀਂ ਆਉਣ ਲਿਆ ਸਾਡੇ ਦੇ ਬੱਚਿਆਂ ਵਰਗਾ ਸੀ ਇਹ ਦਿਨ ਦਾ ਮੇਰੇ ਕੋ ਇਹਨੇ ਟ੍ਰੇਨਿੰਗ ਲਈ ਹੈ ਮਾਡਾ ਦਫ਼ਤਰ ਵੀ ਇਕੱਠਾ ਇਕੱਠੇ ਰਹੇ ਹੈ ਆਪ ਕੋ ਜਿੱਤ ਤੱਕ ਕੀ ਵੀ ਹੋਣ ਲਿਆ ਵੀ ਆ ਕੰਮ ਹੋ ਗਿਆ ਵੀ ਨਹੀਂ ਆਉਣ ਲਿਆ ਇਹ ਜੇਦਰ ਜੋਤ ਹਰਜਿੰਦਰ ਇਹ ਆ ਕਿੱਧਰ ਹੋ ਰਹੇ ਸੀ ਜੀ ਬੇਸ਼ੱਕ ਹਰੀਕੇ ਗਏ ਸੀ ਉੱਥੇ ਕੋ ਮੀਟਿੰਗ ਮਾਰਨ ਸੀ ਉੱਥੇ ਜਿਹਨ ਪਰੋਣਾ ਹੈ ਨਾ ਹੁੰਦੇ ਕਿ ਦੂਸਰਾ ਮਾਰ ਰਹੇ ਸੀ ਕਿ ਕਿੰਨੇ ਵਜੇ ਦੀ ਘਟਨਾ ਜਿੱਤ ਆਦੀ 10:30 ਹੋਜੇ ਦੀ ਆ ਰਾਤ ਪਹਿਲੇ ਅਲੌਨ ਡੈਡ ਬੋਡਿੰਗ ਦੀ ਸੀ ਅਸਲ ਪੱਟੀ ਲੈ ਜੀ ਹੁਣ ਪੋਸਟਮਾਰਟਮ ਹੋਏਗਾ ਉਸ ਤੋਂ ਬਾਅਦ ਰਾਤ ਨੂੰ ਪੱਟੀ ਲੈ ਗਈ ਸੀ ਸਪੋਸਟਰ ਜਿਵੇਂ ਲੋਕ ਇਨਾ ਬਈ ਜੱਟ ਮੇਰਾ ਨਾ ਗੁਰਸਾਹਿਬ ਸਿੰਘ ਕੀ ਕਰਨਾ ਵਾਪਰੀ ਜਿਹੜਾ ਐਕਸੀਡੈਂਟ ਹੋਇਆ ਘਟਨਾ ਨਾ ਇਹ ਔਂਡੇ ਸੀ ਸ਼ਾਮੀ ਉਧਰੋਂ ਆਪਣੇ ਡਿਊਟੀ ਤੋਂ ਤਕਰੀਬਨ ਉਹ ਕੰਮ ਸੀ ਨਾਲੋਂ ਥੋੜਾ ਲੇਟ ਹੋ ਗਏ ਤੇ ਉਧਰੋਂ ਇਧਰੋਂ ਹੁੰਦੇ ਆ ਤੇ ਜਦੋਂ ਉਹ ਕੱਚੇ ਪੱਕੇ ਵਾਲਾ ਜਿਹੜਾ ਮੋੜਿਆ ਹੈ ਨਾ ਉਹ ਬੜਾ ਥੋੜਾ ਡੇਂਜਰਸ ਹੈ ਤੁਹਾਨੂੰ ਪਤਾ ਕਿ ਉਹ ਥੋੜਾ ਟੇਢਾ ਜਿਹਾ ਪੂਰਾ ਸਾਫ਼ ਨਹੀਂਗਾ ਤੇ ਇਹ ਉਧਰ ਹੀ ਕਿੰਭ ਲੋ ਹੁੰਦੇ ਤੇ ਉਹ ਜਿਹੜੀ ਇਧਰੋਂ ਗੱਡੀ ਠਿੱਕੀ ਵੰਡ ਸਾਈਡ ਤੋਂ ਜਾਂਦੀ ਹੈ ਨਾ ਉਹਨਾਂ ਨੇ ਉਸ ਸਾਈਡ 'ਚ ਕਰ ਦਿੱਤੀ ਉਹ ਆਮ ਸਮਾਂ ਜਦੋਂ ਲਾਈਟਾਂ ਬੱਜੀਆਂ ਇਹਨਾਂ ਨੂੰ ਬਚਾਉਣ ਦੇ ਜਦੋਂ ਉਹਨੂੰ ਬਚਾਉਣ ਲੱਗੇ ਆ ਇਹਨਾਂ ਦਾ ਗੱਡੀ ਸਿੱਧੀ ਜਿਹੜੀ ਉਹ ਮਤਲਬ ਨਹਿਰ ਵੱਲ ਚਲੀ ਗਈ ਆ ਤੇ ਫਿਰ ਬਚਾਉਂਦਿਆਂ ਬਚਾਉਂਦਿਆਂ ਨਹਿਰ ਚ ਪਾਣੀ ਜਿਆਦਾ ਸੀ ਗੱਡੀ ਵਿੱਚ ਦਿਖਤੀ ਤੇ ਬਾਅਦ ਦੇ ਵਿੱਚ ਉਹ ਜਿਹੜੀ ਗੱਡੀ ਲੋਕ ਹੋ ਗਈ ਆ ਤੇ ਪਾਣੀ ਅੰਦਰ ਭਰ ਗਿਆ ਤੇ ਇਹਨਾਂ ਤੋਂ ਜਿਹੜਾ ਸੀ ਉਹ ਬਾਹਰ ਨਹੀਂ ਨਿਕਲੇਗਾ ਕੋਸ਼ਿਸ਼ ਕੀਤੀ ਆ ਉਹ ਟਾਈਮ ਵੀ ਮਤਲਬ ਉਸ ਪੁਲਿਸ ਵਾਲਿਆਂ ਮੁੜ ਕੇ ਜਦੋਂ ਕਿਸੇ ਦੇਖਿਆ ਜਾਂ ਕੋਈ ਜਾਂ ਕਿਸੇ ਨੇ ਵੇਖਿਆ ਉਹਨਾਂ ਬਾਅਦ ਦੇ ਵਿੱਚ ਪਾਣੀ ਬੰਦ ਕਰਕੇ ਉਹ ਜਿਹੜੀਆਂ ਮਸ਼ੀਨਾਂ ਲਗੀਆਂ ਤੇ ਫਿਰ ਉਹਨਾਂ ਟਰੈਕਟਰ ਲਿਆ ਕੇ ਗੱਡੀ ਸਿੱਧੀ ਕਰਕੇ ਜਿੰਨੇ ਜਿੰਨੂ ਮਤਲਬ ਕੱਢਣ ਦੀ ਕੋਸ਼ਿਸ਼ ਕੀਤੀ ਉਹਨੇ ਚਿਰ ਨੂੰ ਫਿਰੇ ਇੱਕ ਇੱਕ ਗੁਰਜੋਇ ਸਿੰਘ ਹਾਂਜੀ ਕੀ ਦਾ ਸੀ ਇਹ ਪਟਵਾਰੀ ਸਾਹ ਦਾ ਰੰਜੋਤ ਸਿੰਘ ਰੰਜੋਤ ਸਿੰਘ ਰੰਜੋਤ ਸਿੰਘ ਤੇ ਕਿੱਥੇ ਡਿਊਟੀ ਸੀ ਇਹਨਾਂ ਦੀ ਇਹਨਾਂ ਦੇ ਸੁਭਾਲ ਇੱਧਰ ਪਰਿਵਾਰਕ ਨੇ ਜਿਵੇਂ ਮੁੱਛੇ ਤੇ ਤੇਰੇ ਪਿੰਡ ਦੇ ਸਰਦੋਸਤ ਨੂੰ ਤੇ ਪਰਿਵਾਰ ਚ ਕੌਣ ਕੌਣ ਜੀ ਉਹ ਇਹਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਇਹਨਾਂ ਦੇ ਡੈਡੀ ਜਿਹੜੇ ਹੁਣ ਵੀ ਪਹਿਲਾਂ ਹੀ ਉਹ ਵੀ ਪਟਵਾਰੀ ਸੀ ਉਹਨਾਂ ਦੀ ਪਹਿਲਾਂ ਹੀ ਇੱਥੇ ਐਕਸੀਡੈਂਟ ਨਾਲ ਡੈਥ ਹੋ ਗਈ ਕੱਚੇ ਪੱਕੇ ਲਾ ਕੇ ਉਹਨਾਂ ਦੀ ਵੀ ਉਹ ਵੀਦਾਂ ਤਨਖਾਹ ਲਈ ਕੇ ਵਾਪਸ ਆਏ ਇਹ ਦੋਨਾਂ ਵੀ ਸਨ 2000 ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਤੇ ਹੁਣ ਆਪਣਾ ਇਹਨਾਂ ਦਾ ਇੱਕ ਛੋਟਾ ਭਰਾ ਹੈ ਤੇ ਇਹਨਾਂ ਦਾ ਇੱਕ ਛੋਟਾ ਜਿਹਾ ਬੱਚਾ ਹੈ ਜਿਹੜਾ 1.5 ਸਾਲ ਦਾ ਹੈ ਇਹਨੂੰ ਕਿੰਨੇ ਦਿਨ ਹੋ ਗਏ ਕਿੰਨੇ ਚਿਰ ਹੋ ਗਏ ਇਹਨਾਂ ਨੂੰ ਤਕਰੀਬਨ 3-3.5 ਸਾਲ ਹੋ ਗਏ ਹੁਣ ਡੈਡ ਬੋਡੀ ਕਿੱਥੇ ਡੈਡ ਬੋਡੀ ਜਿਹੜੀ ਸਿਵਲ ਹਸਪੀਟਲ ਹੈ ਜੀ ਪੱਟੀ ਇਹ ਛੋਟਾ ਭਰਾ ਬਸ ਇਹਨਾਂ ਦਾ ਇੱਕ ਇੱਕ ਬੱਚਾ ਬਸ ਛੋਟਾ ਭਰਾ ਹਾਂਜੀ ਭਾਈ ਇਹ ਜਿਹੜਾ ਐਕਸੀਡੈਂਟ ਹੋਇਆ ਤੇ ਕੀ ਗੱਲ ਹੋਈ ਤੇ ਕੀ ਕੀ ਬਣੀ ਜਾਂਦੀ ਹੈ ਭਾਜੀ ਮੈਂ ਆਪਣੇ ਅੰਬਸਰ ਤੋਂ ਵਾਪਸ ਆਇਆ ਸੀ ਮਨੂੰ ਮੇਰੇ ਫਰੈਂਡ ਦਾ ਫੋਨ ਆਇਆ ਇਹ ਸਾਰੇ ਇਕੱਠੇ ਬੈਠੇ ਸੀ ਇੱਕ ਸੀ ਰਣਜੋਤ ਸਿੰਘ ਹਰਜਿੰਦਰ ਸਿੰਘ ਤੇ ਜਰਮਨ ਤੇ ਮਨੂੰ ਅਚਾਨਕ ਜਦੋਂ ਮੈਂ ਘਰ ਆਇਆ ਤੇ ਮਨੂੰ ਜਰਮਨ ਦਾ ਫੋਨ ਆਇਆ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਕੱਚੇ ਪੱਕੇ ਤੇ ਮੈਂ ਜਲਦੀ ਜਲਦੀ ਇੱਥੋਂ ਨਿਕਲਿਆ ਜਦੋਂ ਬੱਚੇ ਪੱਕੇ ਨੂੰ ਤੇ ਉਥੇ ਜਾ ਕੇ ਪਹੁੰਚਿਆ ਤੇ ਉਹ ਕਹਿੰਦੇ ਆ ਜੀ ਗੱਡੀ ਲੈ ਗਈ ਇਹਨਾਂ ਨੂੰ ਪੱਟੀ ਸਿਵਲ ਹਸਪੀਟਲ ਪਰ ਮਨੂੰ ਉਥੇ ਬਜ਼ੁਰਗ ਨੇ ਉਹਨਾਂ ਨੇ ਦੱਸਤਾ ਕਿ ਕਹਿੰਦੇ ਉਥੇ ਗੱਡੀ ਨਾ ਭਜਾ ਕੇ ਲੈ ਕੇ ਜਾਈ ਹੁਣ ਫਾਇਦਾ ਕੋਈ ਨਹੀਂ ਆ ਪੂਰੇ ਹੋ ਚੁੱਕੇ ਆ ਤੇ ਮੈਂ ਉਥੋਂ ਫਿਰ 11 ਦੇਰ ਨਹੀਂ ਠਹਿਰਿਆ ਮਨੂੰ ਜਲਦੀ ਸੀ ਇਹਨਾਂ ਦੀ ਮੈਂ ਯਕੀਨ ਨਹੀਂ ਹੀ ਕਰਦਾ ਪਿਆ ਇਹਨਾਂ ਦੀ ਗੱਲ ਦਾ ਮਨੂੰ ਇਹ ਸੀ ਚੱਲ ਜਾਂ 60 ਲੱਗੀ ਹੋਊਗੀ ਮੇਰਾ ਹੁਣ ਆਪਣਾ ਭਰਾ ਵਾ ਮੇਰਾ ਮੈਂ ਤੁਹਾਨੂੰ ਹੁਣ ਕਿੱਦਾਂ ਦੱਸਾਂਗੇ ਮੈਨੂੰ ਇਹ ਮਾ ਛੱਟਪਟ ਲੱਗ ਜੇ ਠੀਕ ਆ ਲੱਤ ਬਾਹ ਵੀ ਡੁੱਟ ਜੂਗੀ ਮੈਨੂੰ ਮਜ਼ੂਰ ਆ ਪਰ ਬਸ ਇਹ ਜਾਨ ਬਚਣੀ ਚਾਹੀਦੀ ਐ ਮੈਨੂੰ ਹੋਰ ਨਹੀਂ ਕੁਝ ਵੀ ਚਾਹੀਦਾ ਜਦੋਂ ਮੈਂ ਉੱਥੇ ਜਾ ਕੇ ਵੇਖਿਆ ਮੈਂ ਦੋ ਐਂਬੂਲੈਂਸ ਲੱਗੀਆਂ ਇੱਕ ਐਂਬੂਲੈਂਸ ਦੇ ਵਿੱਚ ਚਰਨ ਜੋਤ ਸਕ ਨੂੰ ਲਟਾਇਆ ਹੋਇਆ ਸੀ ਦੂਸਰੀ ਐਂਬੂਲੈਂਸ ਦੇ ਵਿੱਚ ਅਰਜਿੰਦਰ ਸਿੰਘ ਨੂੰ ਲਟਾਇਆ ਹੋਇਆ ਸੀ ਤੇ ਮੈਂ ਬਹੁਤ ਆਵਾਜ਼ਾਂ ਮਾਰੀ ਇਹਨਾਂ ਦੋਵਾਂ ਨੂੰ ਮੈਂ ਕਿਹਾ ਯਾਰ ਉੱਠੋ ਭਰਾ ਆ ਮੈਂ ਤੁਹਾਡਾ ਵੇਹਾ ਮੈਂ ਉੱਥੋਂ ਜਾਂਦੀ ਪਰ ਮੈਨੂੰ ਕਿਸੇ ਨੇ ਕੋਈ ਰਿਸਪੌਂਸ ਨਹੀਂ ਕੀਤਾ ਮੈਨੂੰ ਇਹ ਹਰਜਿੰਦਰ ਸਿੰਘ ਦਾ ਮੈਰਿਡ ਕਿੰਨਾ ਚਿਰ ਹੋਇਆ ਸੀ ਇਹਨੂੰ ਇਹਨਾਂ ਦੀ ਫਰਵਰੀ ਚ ਹੋਈ ਹੈਗੀ ਮੈਰਿਜ ਤੇ ਕਿ ਕੌਣ ਕੌਣ ਨੇ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਜਿਹੜੇ ਮਦਰ ਨੇ ਵਾਈਫ ਨੇ ਤੇ ਇਹ ਕਹਿੰਦੇ ਕਦਰ ਇਹਨਾਂ ਨਾਲ ਇਹਨਾਂ ਕੋਲ ਤੇ ਇਹਨਾਂ ਦੇ ਸਿਸਟਰ ਮੈਰਿਡ ਨੇ ਤੇ ਕਿ ਹੋਰ ਕਿਹਦੇ ਕਿੰਨਾ ਚਿਰ ਹੋ ਗਿਆ ਥੇੜੇ ਨਾਲ ਡਿਊਟੀ ਲੱਗੀ ਹੋਈ ਡਿਊਟੀ ਇੱਥੇ ਜੀ ਇਹਨਾਂ ਦੇ ਪਹਿਲਾਂ ਦੇ ਸਟਾਰਟਿੰਗ ਤੋਂ ਇਹਨਾਂ ਦੀ ਡਿਊਟੀ ਇੱਥੇ ਕਰਦਾ ਰਿਹਾ ਮਨਾਂ ਕੋਲ ਸਾਡੇ ਇੱਥੇ ਹੈਗੇ ਜਗਦੀਸ਼ ਪਾਉ ਜੀ ਕਣਗੋ ਸਾਹਿਬ ਉਹਨਾਂ ਨੇ ਇਹਨਾਂ ਨੂੰ ਬੱਚਿਆਂ ਵਾਂਗੂ ਰੱਖਿਆ ਵਾ ਪਾਉ ਰਾਮ ਪ੍ਰਕਾਸ਼ ਜੀ ਹਮੇਸ਼ਾ ਬੱਚਿਆਂ ਨੂੰ ਪਿਆਰ ਕਰਦੇ ਰਹੇ ਨੇ ਇਹਨਾਂ ਨੂੰ ਥੋੜਾ ਜਿਹਾ ਹੈਗਾ ਸੀਰਾ ਸੁਭਾਅ ਵੀ ਬੱਚਾ ਵਾਲਾ ਸੀ ਸਾਰਿਆਂ ਤੋਂ ਪਿਆਰ ਲੈਂਦਾ ਸੀ ਅੱਜ ਤੱਕ ਜਿੰਨੇ ਤੱਕ ਪੂਰੇ ਜ਼ਿਲ੍ਹੇ ਵਿੱਚ ਜਿ ਤੁਸੀਂ ਕਹਿ ਰਹੇ ਹੋ ਨਾ ਸਾਰਿਆਂ ਤੋਂ ਪਿਆਰ ਲਿਆ ਡੀਸੀਆਂ ਤੱਕ ਡੀਆਰਓ ਤੱਕ ਕੀ ਇਹਨੂੰ ਸਨਮਾਨਿਤ ਕੀਤਾ ਗਿਆ ਪ੍ਰੋਪਰ ਤੌਰ ਤੇ ਕੀ ਸ਼ਾਇਦ ਇਹੋ ਜਿਹਾ ਪਟਵਾਰੀ ਨਹੀਂ ਹੋਊਗਾ ਕੋਈ ਵੀ ਇਨੇ ਕਰੀ ਆਇ ਤੱਕ ਕੋਈ ਗੁਮਾਨ ਨਹੀਂ ਕੀਤਾ ਕੋਈ ਮਾਨ ਨਹੀਂ ਸੀ ਹਾਂ ਕੇ ਮੈਂ ਫਟਵਾਰੀਆਂ ਮੈਨੂੰ ਇੰਨਾ ਕੰਮ ਆਉਂਦਾ ਹੈ ਜਿਹੜੇ ਦੂਜੇ ਰਣਜੋਤ ਸਿੰਘ ਨੇ ਉਹ ਨਾਰਲੀ ਪਿੰਡ ਦੇ ਜੀ ਨਾਰਲੀ ਪਿੰਡ ਦੇ ਉਹਨਾਂ ਦੀ ਕਿੱਥੇ ਡਿਊਟੀ ਸੀ ਉਹਨਾਂ ਦੀ ਡਿਊਟੀ ਐਸ ਵਕਤ ਜਿ ਚਵਾਲੜ ਸਾਈਡ ਸੀ ਫਿਲਹਾਲ ਇਹ ਕਨਸੋਲ ਕੋਈ ਆਈ ਪਹੁੰਚੀ ਕਨਸੋਲ ਤੋਂ ਕੀਤੀ ਗਈ ਪੁਲਿਸ ਰਾਤੀ ਜੀ ਉਦੋਂ ਉਸ ਟਾਈਮ ਤੇ ਆਈ ਸੀ ਉਹ ਸਾਨੂੰ ਹੁਣ ਕਹਿ ਕੇ ਗਏ ਨੇ ਕਿ ਸਵੇਰੇ ਸਾਰੀ ਕਾਰਵਾਈ ਕਰਾਂਗੇ ਤੇ ਹੁਣ ਅੱਜ ਗਏ ਨੇ ਜਿਵੇਂ ਸਾਡੇ ਘਰ ਉਥੇ ਕਾਰਵਾਈ ਤੋਂ ਬਾਅਦ ਸਾਰਾ ਫਿਰ ਸਾਨੂੰ ਲੱਗਬੜੀਤੀ ਜਾਊਗੀ ਨਹੀਂ